ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹਾਂ। ਸਤਿਗੁਰੂ ਦੀ ਅਸੀਸ ਦੇ ਪਾਤਰ ਬਣ ਕੇ ਸ਼ਾਮ ਦੇ ਦੀਵਾਨ ਵਿੱਚ ਬੜੇ ਹੀ ਅਦਬ ਤੇ ਸਤਿਕਾਰ ਸਹਿਤ ਸੰਗਤੀ ਰੂਪ ਵਿੱਚ ਹਾਜ਼ਰੀ ਭਰ ਰਹੇ ਹਾਂ। ਮੇਰੇ ਤੋਂ ਪਹਿਲਾਂ ਗੁਰਮੁਖਾਂ ਨੇ ਬੜੇ ਪਿਆਰ ਨਾਲ ਧੁਰ ਕੀ ਬਾਣੀ ਦਾ ਰੱਬੀ ਕੀਰਤਨ ਆਪ ਜੀ ਨੂੰ ਸਰਵਣ ਕਰਵਾਇਆ ਹੈ। ਆਓ, ਗੁਰਮਤਿ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਇੱਕ ਵਾਰ ਸਾਰੀ ਸੰਗਤ ਰਸਨਾ ਨੂੰ ਪਵਿੱਤਰ ਕਰੋ, ਤਮਾਮ ਦੁਨਿਆਵੀ ਫੁਰਨਿਆਂ ਨੂੰ ਪਾਸੇ ਰੱਖ ਕੇ ਸੁਰਤ ਨੂੰ ਸ਼ਬਦ ਨਾਲ ਜੋੜ ਕੇ ਸਤਿਕਾਰ ਸਹਿਤ ਆਪਣੀ ਤੇ ਦਾਸ ਦੀ ਹਾਜ਼ਰੀ ਇਸ ਪਵਿੱਤਰ ਅਸਥਾਨ ਤੇ ਲਵਾਉਂਦਿਆਂ ਫਤਿਹ ਨਾਲ ਸਾਂਝ ਪਾਓ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਕੀਰਤਨ ਸੁਣ ਰਹੇ ਸੀ, ਮੈਂ ਵੀ ਸੁਣ ਰਿਹਾ ਸਾਂ। ਔਰ ਜਿਹੜਾ ਰਬਾਬ ਦੇ ਨਾਲ ਕੀਰਤਨ ਦਾ ਆਨੰਦ ਹੈ, ਇਹ ਤਾਂ ਵੈਸੇ ਹੀ ਵੱਖਰਾ ਹੈ। ਗੁਰਬਾਣੀ ਤਾਂ ਵੈਸੇ ਹੀ ਆਨੰਦ ਹੈ ਸਾਧ ਸੰਗਤ, ਪਰ ਜਦੋਂ ਪੜ੍ਹਨ ਵਾਲੇ ਤੇ ਸਰਵਣ ਕਰਾਉਣ ਵਾਲੇ ਤੇ ਗੁਰੂ ਦੀ ਬਖਸ਼ਿਸ਼ ਹੋਵੇ ਉਹਦੀ ਰਸਨਾ ਦੇ ਉੱਤੇ, ਤੇ ਫਿਰ ਹੋਰ ਆਨੰਦ ਬਣ ਜਾਂਦਾ ਹੈ। ਮੈਂ ਬੜੀ ਵਾਰ ਇਹ ਬਚਨ ਕੀਤੇ ਨੇ ਵੀ ਕੋਈ ਬੰਦਾ ਦੁਨਿਆਵੀ ਕਵਿਤਾ ਪੜ੍ਹੇ ਨਾ, ਕਿਸੇ ਨੂੰ ਚੰਗੀ ਲੱਗੇ ਤੇ ਉਹ ਕਹਵੇ ਵੀ ਦੁਬਾਰਾ ਪੜ੍ਹੋ, ਤੇ ਪਹਿਲੀ ਤੇ ਗੱਲ ਵੀ ਕਵੀ ਦੁਬਾਰਾ ਪੜ੍ਹਦਾ ਨਹੀਂ, ਉਹਨੂੰ ਪਤਾ ਹੈ ਵੀ ਜੇ ਮੈਂ ਇਹੋ ਹੀ ਕਵਿਤਾ ਦੁਬਾਰਾ ਸਟੇਜ ਤੋਂ ਪੜ੍ਹੀ ਤੇ ਰਸ ਘਟ ਜਾਣਾ। ਪਰ ਜੇ ਉਹ ਪੜ੍ਹੇ ਤੇ ਸੱਚਮੁੱਚ ਹੀ ਰਸ ਘਟਦਾ ਹੈ। ਤੀਜੀ ਵਾਰ ਕੋਈ ਕਵੇ ਤੇ ਜੇ ਫੇਰ ਪੜ੍ਹੇ, ਹੋਰ ਘਟ ਜਾਂਦਾ ਹੈ। ਚੌਥੀ ਵਾਰ ਤੇ ਬਿਲਕੁਲ ਹੀ ਘਟ ਜਾਂਦਾ ਹੈ। ਪਰ ਦੁਨੀਆ ਦੇ ਉੱਤੇ ਕੇਵਲ ਤੇ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਹੈ। ਕਿੰਨਾ ਕੀਰਤਨ ਕਰੀ ਜਾਈਏ, ਕਿੰਨੀ ਬਾਣੀ ਸੁਣੀ ਜਾਈਏ, ਕਿੰਨੀ ਕਥਾ ਸੁਣੀ ਜਾਈਏ, ਜਿਵੇਂ ਜਿਵੇਂ ਸੁਣੀ ਜਾਵਾਂਗੇ, ਤਿਵੇਂ ਤਿਵੇਂ ਆਨੰਦ ਵੱਧਦਾ ਜਾਵੇਗਾ, ਆਨੰਦ ਵੱਧਦਾ ਜਾਵੇਗਾ। ਤਾਂ ਹੀ ਤੇ ਇਹਨੂੰ ਬ੍ਰਹਮ ਲਿਖਿਆ ਬਾਣੀ ਨੂੰ। ਮਹਾਰਾਜ ਬਾਣੀ 'ਚ ਕਿੱਡਾ ਪਿਆਰਾ ਫਰਮਾਨ ਕਰਦੇ ਜਦੋਂ ਕਹਿੰਦੇ, ਲੋਗ ਜਾਣੈ ਇਹੋ ਗੀਤ ਹੈ, ਇਹ ਤਉ ਬ੍ਰਹਮ ਵਿਚਾਰ। ਕਹਿੰਦੇ ਬ੍ਰਹਮ ਦੀ ਵਿਚਾਰ ਹੈ। ਤੇ ਸਾਧ ਸੰਗਤ ਜੀ, ਅਸੀਂ ਬੜਾ ਯਤਨ ਕੀਤਾ ਵੀ ਜਿਹੜੇ ਤੰਤੀ ਸਾਜ਼ ਨੇ ਉਹ ਕੌਮ 'ਚ ਦੁਬਾਰਾ ਆਉਣ। ਗਿਆਨੀ ਹਰਪ੍ਰੀਤ ਸਿੰਘ ਦੀ ਟੀਮ 'ਚ ਮੈਂ 5 ਸਾਲ ਕੰਮ ਕੀਤਾ ਹੈ। ਅਸੀਂ ਜਿੰਨੇ ਕੁ ਮਸਲੇ ਸਾਡੇ ਕੋਲ ਆਉਂਦੇ ਰਹੇ, ਅਸੀਂ ਤੁਸ਼ ਬੁੱਧੀ ਦੇ ਮੁਤਾਬਕ ਉਹਨੂੰ ਨਿਬੇੜਨ ਦਾ ਯਤਨ ਕਰਦੇ ਸਾਂ। ਤੇ ਉਹਦੇ ਚੋਂ ਸਾਡੀ ਸਲਾਹਕਾਰ ਕਮੇਟੀ ਨੇ ਇੱਕ ਵਾਰ ਸਾਨੂੰ ਸਲਾਹ ਦਿੱਤੀ ਸੀ ਆ ਕੇ ਵੀ ਆਪਾਂ ਗੁਰੂ ਘਰਾਂ 'ਚ ਤੇ ਖਾਸ ਕਰਕੇ ਹਰਿਮੰਦਰ ਸਾਹਿਬ ਦੇ ਵਿੱਚ ਆਪਾਂ ਤੰਤੀ ਸਾਜ਼ਾਂ ਨਾਲ ਕੀਰਤਨ ਆਰੰਭ ਕਰੀਏ।
ਤੇ ਠੀਕ ਹੈ, ਚਲੋ ਸਮਾਂ ਜਿਵੇਂ ਦਾ ਸੀ, ਆਪਣੀ ਚਾਲੇ ਚਲੇ ਗਿਆ। ਜਿੰਨਾ ਚਿਰ ਰੱਬ ਨੇ, ਗੁਰੂ ਰਾਮਦਾਸ ਮਹਾਰਾਜ ਨੇ ਸੇਵਾ ਲਈ, ਉਹਨਾਂ ਸੇਵਾ ਕੀਤੀ, ਪਰ ਉਹ ਪ੍ਰੋਜੈਕਟ ਜਿਹੜਾ ਸੀ ਉਹ ਸਾਡਾ ਵਿੱਚ ਰਹਿ ਗਿਆ। ਪਰ ਮਨ ਦਾ ਇੱਕ ਵਲਵਲਾ ਜ਼ਰੂਰ ਸੀ ਵੀ ਇਹ ਜਿਹੜੇ ਸਾਜ਼ ਨੇ ਸਾਡੇ ਗੁਰੂ ਸਾਹਿਬ ਦੇ ਨੇ ਬਖਸ਼ੇ ਹੋਏ। ਤੇ ਰਬਾਬ ਵੱਜ ਰਹੀ ਸੀ ਤੇ ਆਨੰਦ ਆ ਰਿਹਾ ਸੀ। ਵੇਖੋ, ਬੈਠ ਕੇ ਕੀਰਤਨ ਸੁਣਨ ਦਾ ਵੀ ਆਨੰਦ ਆ ਰਿਹਾ ਸੀ, ਕਿਉਂਕਿ ਇਹ ਰਬਾਬ ਉਹ ਹੈ ਜਿਹੜੀ ਭਾਈ ਮਰਦਾਨੇ ਨੇ ਵਜਾਈ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕੀਰਤਨ ਕੀਤਾ। ਭਲਾ ਰਬਾਬ ਵਜਾਏਂਦਾ ਮਜਲਿਸ ਮਰਦਾਨਾ ਮੀਰਾਸੀ। ਔਰ ਸਭ ਤੋਂ ਵੱਡੀ ਗੱਲ ਵੇਖੋ, ਜਿੱਦਣ ਇਹ ਰਬਾਬ ਵਜਾਉਂਦਿਆਂ ਵਜਾਉਂਦਿਆਂ ਕੁਰਮ ਦਰਿਆ ਦੇ ਕੰਢੇ ਅਫਗਾਨਿਸਤਾਨ ਦੀ ਧਰਤੀ ਤੇ ਭਾਈ ਮਰਦਾਨਾ ਜੀ ਨੇ ਅੰਤਮ ਸਾਹ ਲਿਆ ਨਾ, ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਹੱਥੀਂ ਸਾਰੀ ਕਿਰਿਆ ਭਾਈ ਮਰਦਾਨੇ ਦੀ ਕੀਤੀ। ਤੇ ਇਹ ਰਬਾਬ ਜਿਹੜੀ ਸੀ ਨਾ, ਜਿਹਦੇ ਨਾਲ ਅਣਗਿਣਤ ਪਾਪੀ ਲੋਕਾਂ ਨੂੰ ਤਾਰਿਆ, ਇਹਨੂੰ ਸਤਿਗੁਰੂ ਨੇ ਸੋਹਣੇ ਰੁਮਾਲ 'ਚ ਲਪੇਟ ਕੇ ਮੋਢੇ ਪਾਇਆ ਤੇ ਤਲਵੰਡੀ ਦੀ ਧਰਤੀ ਤੇ ਆਏ ਫਿਰ ਕੱਲੇ। ਤੇ ਜਦੋਂ ਆਏ ਤੇ ਸਿੱਧਾ ਫਿਰ ਆਪਣੇ ਘਰ ਨਹੀਂ ਗਏ, ਮਰਦਾਨੇ ਦੇ ਘਰ ਗਏ, ਰਬਾਬੀ। ਬੂਹਾ ਖੜਕਾਇਆ। ਮਰਦਾਨੇ ਦੇ ਪੁੱਤਰ ਸੁਜਾਦੇ ਨੇ ਬੂਹਾ ਖੋਲ੍ਹਿਆ, ਕੀ ਵੇਖਿਆ ਵੀ ਅੱਜ ਮੇਰਾ ਅੱਬੂ ਨਹੀਂ ਦੀਂਹਦਾ, ਗੁਰੂ ਨਾਨਕ ਸਾਹਿਬ ਤਾਂ ਦੀਂਹਦੇ ਨੇ। ਤੇ ਜਨਮ ਸਾਖੀ ਦੇ ਬੋਲ ਨੇ ਵੀ ਉਹਨੇ ਹੱਥ ਜੋੜ ਕੇ ਕਿਹਾ, ਪਾਤਸ਼ਾਹ, ਮੇਰਾ ਅੱਬੂ ਕਿੱਥੇ? ਮਹਾਰਾਜ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸਜਾਦਿਆ, ਤੇਰਾ ਅੱਬੂ ਆਪਣੇ ਅਸਲੀ ਘਰ ਚਲਾ ਗਿਆ ਹੈ, ਤੇ ਜਿਹੜਾ ਬੰਦਾ ਆਪਣੇ ਅਸਲੀ ਘਰ ਚਲਾ ਜਾਵੇ, ਉਹ ਦੁਬਾਰਾ ਕਦੇ ਸੰਸਾਰ ਤੇ ਵਾਪਸ ਨਹੀਂ ਆਉਂਦਾ ਹੁੰਦਾ। ਪਿਤਾ ਸੀ ਨਾ, ਮਨ 'ਚ ਥੋੜ੍ਹਾ ਬੈਰਾਗ ਆਇਆ ਵੀ ਪਿਤਾ ਜੀ ਤੁਰ ਗਏ ਆ। ਪਰ ਮਹਾਰਾਜ ਨੇ ਗਲਵੱਕੜੀ ਵਿੱਚ ਲੈ ਕੇ ਇਹ ਬਚਨ ਕਹੇ ਸੀ, ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੀ ਗ੍ਰਿਹ ਜਾਏ, ਰੋਵੋ ਸਾਕਤ ਬਾਪਰੇ ਜੋ ਹਾਟੈ ਹਾਟ ਬਿਕਾਏ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਕੀ ਕੀਤਾ? ਧੀਰਜ ਦੇ ਕੇ ਤੇ ਇਹ ਰਬਾਬ ਜਿਹੜੀ ਮੋਢੇ ਤੇ ਪਾਈ ਸੀ ਨਾ, ਇਹਨੂੰ ਸੋਹਣੇ ਰੁਮਾਲ ਚੋਂ ਕੱਢ ਕੇ ਸਜਾਦੇ ਦੇ ਹੱਥ 'ਚ ਦਿੱਤੀ ਤੇ ਨਾਲ ਇਹ ਗੱਲ ਕਹੀ ਵੀ ਸਜਾਦਿਆ, ਅੱਜ ਤੋਂ ਬਾਅਦ ਇਹ ਕੀਰਤਨ ਦੀ ਦਾਤ ਅਸਾਂ ਨੇ ਤੇਰੀ ਝੋਲੀ ਪਾਈ। ਫਿਰ ਜਿੰਨਾ ਚਿਰ ਮਰਦਾਨੇ ਦਾ ਪੁੱਤਰ ਜਿਉਂਦਾ ਰਿਹਾ, ਉਹ ਰਬਾਬ ਵਜਾਉਂਦਾ ਰਿਹਾ ਗੁਰੂ ਕਾਲ ਵੇਲੇ। ਫਿਰ ਉਹਦੇ ਅੱਗੋਂ ਤਿੰਨ ਪੁੱਤਰ ਸੀ, ਭਾਈ ਪਾਂਧਾ ਜੀ, ਭਾਈ ਬਾਦੂ ਜੀ, ਭਾਈ ਸਾਧੂ ਜੀ। ਤੇ ਜਿੰਨਾ ਚਿਰ ਉਹ ਰਹੇ, ਮਰਦਾਨੇ ਦੇ ਪੋਤਰੇ ਵੀ ਗੁਰੂ ਸਾਹਿਬ ਦੇ ਘਰ ਵਿੱਚ ਕੀਰਤਨ ਕਰਦੇ ਰਹੇ ਰਬਾਬ ਦੇ ਨਾਲ। ਇਹ ਸਾਡੇ ਸਾਜ਼ ਨੇ, ਉਹ ਭਾਵੇਂ ਰਬਾਬ ਹੈ, ਸਰੰਦਾ ਹੈ, ਦਿਲਰੁਬਾ ਹੈ, ਤਾਊਸ ਹੈ। ਸਾਧ ਸੰਗਤ, ਫਿਰ ਸਭ ਤੋਂ ਵੱਡੀ ਗੱਲ ਵੇਖੋ ਵੀ ਗੁਰੂ ਕਾਲ ਵੇਲੇ ਜਦੋਂ ਕਲਗੀਧਰ ਪਾਤਸ਼ਾਹ ਦਾ ਸਮਾਂ ਆਇਆ ਨਾ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਨੰਦਪੁਰ ਦੀ ਧਰਤੀ ਤੇ ਰਬਾਬੀਆਂ ਦਾ ਇੱਕ ਮਹੱਲਾ ਬਣਾਇਆ ਸੀ ਸਪੈਸ਼ਲ। ਉਹਨਾਂ ਦੀ ਡਿਊਟੀ ਹੁੰਦੀ ਸੀ ਵੀ ਤੁਸੀਂ ਗੁਰਬਾਣੀ ਦਾ ਕੀਰਤਨ ਕਰਨਾ ਹੈ, ਰਬਾਬ ਹੀ ਵਜਾਉਣੀ ਹੈ। ਜਦੋਂ ਕੌਮ ਦੇ ਪ੍ਰਚਾਰਕ ਨੂੰ ਇਹ ਪਤਾ ਹੋਵੇ ਵੀ ਮੇਰੀ ਡਿਊਟੀ ਕੀਰਤਨ ਕਰਨ ਦੀ ਹੈ, ਕਥਾ ਕਰਨ ਦੀ ਹੈ, ਬਾਕੀ ਮੇਰੀ ਕੌਮ ਨੂੰ ਫਿਕਰ ਹੋਵੇ, ਸਾਡੀਆਂ ਸੰਸਥਾਵਾਂ ਨੂੰ ਫਿਕਰ ਹੋਵੇ ਵੀ ਅਸੀਂ ਜਿਹੜੇ ਪ੍ਰਚਾਰਕ ਨੇ, ਰਾਗੀ ਨੇ, ਉਹਨਾਂ ਨੂੰ ਸੰਭਾਲਣਾ ਹੈ, ਫਿਰ ਉਹਦਾ ਧਿਆਨ ਬਹੁਤਾ ਹੋਰ ਬੰਨੇ ਨਹੀਂ ਜਾਂਦਾ, ਕੋਈ ਮਾਇਆ ਵੱਲ ਨਹੀਂ, ਦੂਜਾ ਤੀਜਾ ਕਿਤੇ ਨਹੀਂ। ਉਹ ਫਿਰ ਖੁੱਭ ਕੇ ਗੁਰਬਾਣੀ ਦੀ ਗੱਲ ਕਰਦਾ ਹੈ, ਖੁੱਭ ਕੇ ਕੀਰਤਨ ਕਰਦਾ ਹੈ। ਤੋ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ, ਜਿੰਨਾ ਚਿਰ ਤੁਸੀਂ ਆਨੰਦਪੁਰ ਦੀ ਧਰਤੀ ਤੇ ਰਹੋਗੇ, ਰਬਾਬੀਆਂ ਨੂੰ ਕੋਈ ਫਿਕਰ ਨਹੀਂ ਹੋਵੇਗਾ, ਨਾ ਕਿਸੇ ਨੂੰ ਰੋਟੀ ਦਾ ਫਿਕਰ, ਨਾ ਕਿਸੇ ਦੇ ਬੱਚਿਆਂ ਦੀ ਪੜ੍ਹਾਈ ਦਾ ਫਿਕਰ। ਇਹ ਗੁਰੂ ਗੋਬਿੰਦ ਸਿੰਘ ਦੀ ਜ਼ਿੰਮੇਵਾਰੀ ਹੈ। ਗੁਰੂ ਗੋਬਿੰਦ ਸਿੰਘ ਨੇ ਅੱਗੋਂ ਸੰਗਤਾਂ ਨੂੰ ਕਿਹਾ, ਇਹ ਸੰਗਤ ਦੀ ਜ਼ਿੰਮੇਵਾਰੀ ਹੈ। ਤੇ ਰਬਾਬੀਆਂ ਦਾ ਮੁਹੱਲਾ ਲੰਬਾ ਸਮਾਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਿਹਾ ਹੈ। ਕਿਉਂ? ਕਿਉਂਕਿ ਇਹ ਜਿਹੜੀ ਰਬਾਬ ਹੈ ਸਾਧ ਸੰਗਤ, ਇਹ ਸਾਡੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਬਖਸ਼ਿਆ ਸਾਜ਼ ਸੀ। ਭਾਈ ਮਰਦਾਨਾ ਸਿੱਖ ਧਰਮ ਦਾ ਪਹਿਲਾ ਰਬਾਬੀ ਹੈ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਿੱਖ ਧਰਮ ਦੇ ਪਹਿਲੇ ਕੀਰਤਨੀਏ ਨੇ। ਤੇ ਜਦੋਂ ਦੋਵੇਂ ਰਲ ਕੇ ਗੁਰੂ ਕੀ ਬਾਣੀ ਗਾਉਂਦੇ ਸੀ ਤੇ ਸਾਧ ਸੰਗਤ ਜੀ, ਸੁਣਨ ਵਾਲਿਆਂ ਦੇ ਹਿਰਦੇ ਪਤੀਜ ਜਾਇਆ ਕਰਦੇ ਸਨ। ਮਹਾਰਾਜ ਤੇ ਭਾਈ ਮਰਦਾਨਾ ਚੱਲਦਿਆਂ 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 ਇੱਕ ਦਿਨ ਨਾ ਰਮਦਾਸ ਦੇ ਇਲਾਕੇ ਵਿੱਚ ਗਏ ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਕੀਰਤਨ ਕੀਤਾ, ਮਰਦਾਨੇ ਨੇ ਰਬਾਬ ਦੀ ਤਾਰ ਛੇੜੀ ਤੇ 12 ਕੁ ਸਾਲ ਦੇ ਬੱਚੇ ਦੇ ਕੰਨ ਵਿੱਚ ਜਦੋਂ ਇਹ ਬੋਲ ਪਏ ਨਾ, ਗੁਰਬਾਣੀ ਦੀ ਬਖਸ਼ਿਸ਼ ਹੋਈ। ਇੱਕ ਤੇ ਉਹ ਸੰਗੀਤ ਬੜਾ ਪਿਆਰਾ ਸੀ, ਰਾਗ ਬੜਾ ਪਿਆਰਾ ਸੀ, ਤੇ ਦੂਜਾ ਜਦੋਂ ਗੁਰੂ ਨਾਨਕ ਸਾਹਿਬ ਆਪ ਬਾਣੀ ਗਾਉਂਦੇ ਹੋਣ, ਮਰਦਾਨਾ ਜੀ ਆਪ ਗਾਉਂਦੇ ਹੋਣ, ਇਹ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਸੀ।